ਇਹ ਮੈਂ ਇੱਕ ਆਰਟਿਸਟ ਹੋਣ ਦੇ ਨਾਤੇ ਵੀ ਮੈਨੂੰ ਮੈਨੂੰ ਐ ਨਹੀਂ ਪਤਾ ਲੱਗ ਰਿਹਾ ਸੀ ਮੇਰੇ ਨਾਲ ਕੌਣ ਖੜੂਗਾ, ਪਰ ਭਾਜੀ ਨੇ ਉਹ ਮੇਰੇ ਔਖੇ ਸਮੇਂ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਮੈਨੂੰ ਉਹ ਮੁਸੀਬਤ ਚੋਂ ਕੱਢਿਆ ਤੇ ਅੱਜ ਤਾਂ ਵੀ Mankirt Aulakh ਦੇ ਵਿੱਚ ਆ। ਬਣ ਕੇ ਮੇਰੇ ਨਾਲ ਖੜੇ। ਮੈਂ ਭਾਜੀ ਦਾ ਕਦੇ ਸਾਰੀ ਉਮਰ ਮੈਂ ਕਰਜ਼ਦਾਰ ਰਿਹਾ ਭਾਜੀ ਦਾ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ ਵੀ ਵੋਟ ਉਹ ਜਿਹੜੀ ਟੂ ਟੂ ਵਾਲੀ ਮਸ਼ੀਨ ਬਸ ਟੂ ਹੀ ਕਰਦੀ ਰਹੇ, ਠੀਕ ਹੈ? ਇੱਕ ਵਾਰੀ ਭਾਜੀ ਦੇ ਨਾਂ ਤੇ ਇੱਕ ਵਾਰੀ ਸਾਰੇ ਲਲਕਾਰਾ ਮਾਰਨਾ, ਇੱਕ ਦੋ ਤਿੰਨ। ਹਾਂਜੀ, ਮੈਂ ਪੰਮੀ ਬਾਈ ਪੂਰੀ ਦੀ ਬੰਦੂਕੀ ਉਹਨੇ, ਤੀਜਾ ਦਾਦੇ ਵਾਲਾ ਅਸਲਾ, ਚੌਥਾ ਯਾਰ ਦੇ ਵਿਆਹ ਚ ਰਾਤੀ ਉਹ ਖੂਨ ਡੀਜੇ ਦੇ ਫਲੋਰੀ ਉੱਤੇ ਮੂਵੀ ਬਣਦੀ ਸੀ ਖੜਾ ਸ਼ਰੇ। ਤੇ ਮੈਨੂੰ ਮੈਨੂੰ ਗਗਨ ਭਰਾ ਨੇ ਦੱਸਿਆ, ਕਹਿੰਦਾ ਵੀ ਭਾਜੀ ਉੱਥੇ ਸਾਰਿਆਂ ਨੂੰ ਵੇਖ ਰਹੇ ਹੋਣਗੇ ਤੁਹਾਡੇ ਵੱਲ, ਠੀਕ ਹੈ? Because ਭਾਜੀ ਦਾ ਜਿਹੜਾ ਚਿਹਰਾ ਉਹ ਤੁਹਾਡੇ ਐਸੀ ਉਂਗਲ ਦੱਬਿਓ ਵੀ ਪਤਾ ਲੱਗ ਜੇ। ਮੈਂ ਤਾਂ ਕਹਿੰਦਾ ਭਾਜੀ ਐਮਐਲਏ ਬਣਨ ਤੇ ਅੱਗੇ ਆਪਣਾ ਸਰਦਾਰ bjp ਵੱਲੋਂ, ਹਾਂ, ਤੇ ਉਹ ਭਾਜੀ ਨੇ ਇੱਕ ਵਾਰੀ ਇੱਕ ਵਾਰੀ ਹੂਟਿੰਗ ਕਰਦੇ ਭਾਜੀ ਦੇ ਨਾਂ ਤੇ ਪਲੀਜ਼।
ਬਹੁਤ ਬਹੁਤ ਧੰਨਵਾਦ ਮਨਕੀਰਤ ਜੀ। ਮੈਂ ਤੁਹਾਡੇ ਵਿੱਚ ਵਿੱਚ ਟਾਈਮ ਲੈਣਾ ਨਹੀਂ। ਦੇਖ ਰਹੇ ਜੀ ਨਾ, ਜਿੰਨੀ ਦੇਰ ਤੁਹਾਡਾ ਭਰਾ ਇੱਥੇ ਐਮਐਲਏ ਰਿਹਾ ਹੈ, ਇਹਨਾਂ ਦੀ ਤੂਤੀ ਬੋਲਦੀ ਸੀ। ਕੋਈ ਦੱਸੋ, ਤੂਤੀ ਬੋਲਦੀ ਸੀ ਤੁਹਾਡੀ? ਅੱਜ ਤੁਹਾਡਾ ਭਰਾ ਐਮਐਲਏ ਨਹੀਂ ਹੈਗਾ, ਤੂਤੀ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਮਨਕੀਰਤ ਜੀ, ਮੇਰੇ ਨੌਜਵਾਨੋ ਸੁਣਿਓ ਜੇ ਧਿਆਨ ਨਾਲ। ਮਨਕੀਰਤ ਜੀ, ਤੁਹਾਨੂੰ ਬੜਾ ਫਖਰ ਹੋਊਗਾ। ਪੰਮੀ ਭਾਈ ਜੀ, ਅੱਗੇ ਆਓ। ਤੁਹਾਨੂੰ ਬੜਾ ਫਖਰ ਹੋਊਗਾ ਮਨਕੀਰਤ ਜੀ, ਜਦੋਂ ਤੁਸੀਂ ਐਂਟਰੀ ਕੀਤੀ ਆ ਨਾ, ਜਦੋਂ ਮੈਂ ਐਮਐਲਏ ਸੀ, ਮੈਂ ਕਿਹਾ ਦੇਸ਼ ਦੇ ਲੋਕਾਂ ਨੂੰ ਸਾਡਾ ਇਤਿਹਾਸ ਪਤਾ ਲੱਗਣਾ ਚਾਹੀਦਾ ਏ। ਉਸ ਚੌਂਕ ਉੱਤੇ ਬਾਬਾ ਬਘੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ ਤੇ ਬਾਬਾ ਜੱਸਾ ਸਿੰਘ ਰਾਮਗੜੀਏ ਦੇ ਸੌ ਕਰੋੜ ਦੇ ਪਲਾਟ ਅੰਦਰ ਤਿੰਨਾਂ ਦੇ ਘੋੜੇ ਤੇ ਸਵਾਰ ਸੀਨਾ ਚੌੜੇ ਦੇ ਬੁੱਤ ਲੱਗੇ ਨੇ ਔਰ ਪੂਰਾ ਦੇਸ਼ ਦੇਖਦਾ ਏ। ਇਹ ਉਹ ਜਰਨੈਲ ਨੇ ਜਿਨ੍ਹਾਂ ਲਾਲ ਕਿਲੇ ਨੂੰ ਫਤਿਹ ਕੀਤਾ ਸੀਗਾ, ਜੱਸਾ ਸਿੰਘ ਆਹਲੂਵਾਲੀਆ ਤੇ ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ ਨੇ। ਦੇਖਦੇ ਨਾ ਤੁਸੀਂ, ਪੂਰੇ ਦੇਸ਼ ਨੂੰ ਪਤਾ ਲੱਗਦਾ ਨਾ ਇੱਥੇ। ਪੰਜ ਤਰੀਕ ਨੂੰ ਫੱਟੇ ਚੱਕ ਦਿਓ ਜੇ, ਪਤਾ ਲੱਗ ਜਾਣਾ ਚਾਹੀਦਾ ਪੂਰੀ ਦਿੱਲੀ ਨੂੰ। ਜਦੋਂ ਰਾਜੌਰੀ ਗਾਰਡਨ ਦੇ ਸਾਡੇ ਵਿਸ਼ਨੂੰ ਗਾਰਡਨ ਖਿਆਲਾਂ ਦੇ ਮੁੰਡੇ ਕੁੜੀਆਂ ਤੈਅ ਕਰਦੇ ਨੇ ਤੇ ਫਿਰ ਹਿਮਾਲਿਆ ਪਹਾੜ ਨੂੰ ਵੀ ਧੱਕ ਕੇ ਲੈ ਜਾ ਸਕਦੇ ਆ, ਲੈ ਜਾ ਸਕਦੇ ਆ ਨਾ? ਦੇ ਅੰਦਰ ਪਹਿਲੀ ਵਾਰ ਹੋਇਆ ਕਿ ਰਾਜੌਰੀ ਗਾਰਡਨ ਦੀ ਇਸ ਜਨਤਾ ਨੇ ਆਮ ਆਦਮੀ ਪਾਰਟੀ ਜ਼ਮਾਨਤ ਜ਼ਬਤ ਕਰਾ ਕੇ ਮੈਨੂੰ ਐਮਐਲਏ ਬਣਾਇਆ, ਜ਼ਮਾਨਤ ਜ਼ਬਤ ਕਰਾ ਕੇ। ਔਰ ਅੱਜ ਦੀ ਜਿਹੜੀ ਜ਼ਮਾਨਤ ਜ਼ਬਤ ਹੋਣੀ ਸੀ, ਉਹਦੇ ਤੇ ਮੋਹਰ ਲੱਗਣੀ ਸੀ ਮਨਕੀਰਤ ਸਿੰਘ ਔਲਖ ਦੀ। ਹੁਣ ਇਹ ਸਿਰਸਾ ਭਰਾ ਨੂੰ ਜਿਤਾਵਾਂਗੇ, ਪੰਜ ਤਰੀਕ ਨੂੰ ਸਿਰਸਾ ਭਰਾ ਨੂੰ ਜਿਤਾਵਾਂਗੇ। देखिए, चुनाव तो परमात्मा की कृपा रही तो एक तरफा हो जाएगा। मेरे को रजौरी गार्डन के लोगों पे बड़ा विश्वास है और रजौरी गार्डन के ਲੋਕਾਂ ਨੇ ਪਹਿਲਾਂ ਵੀ ਇਹ ਚੁਣਾਵ ਇੱਕ ਤਰਫਾ ਕੀਤਾ ਸੀ। ਮੈਂ ਸਿਰਫ ਦੱਸਣਾ, ਯਾਦ ਕਰਾਉਣਾ ਚਾਹੁੰਦਾ ਕਿ ਦੋ ਹਜ਼ਾਰ ਸਤਾਰਾਂ ਚ ਵੀ ਜਦੋਂ ਮੈਂ ਚੁਣਾਵ ਪਹਿਲਾ ਆਖਰੀ ਲੜਿਆ ਸੀ, ਆਖਰੀ ਚੁਣਾਵ ਜਿਹੜਾ ਮੈਂ ਥੋੜ੍ਹਾ ਲੜ ਕੇ ਗਿਆ ਸੀ, ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਸਦਕੇ, ਤਰਸ ਸਦਕੇ ਔਰ ਮੇਰੇ ਰਜੌਰੀ ਗਾਰਡਨ ਦੇ ਲੋਕਾਂ ਦੇ ਪਿਆਰ ਸਦਕੇ ਦਿੱਲੀ 'ਚ ਵਾਹਦ ਇੱਕ ਸੀਟ ਸੀ ਜਿਸ ਤੇ ਸਤਾਰਾਂ ਸੀਟਾਂ 'ਚ ਇੱਕ ਹੀ ਸੀਟ ਸੀ ਜਿਹਨੇ ਆਮ ਆਦਮੀ ਪਾਰਟੀ ਜ਼ਮਾਨਤ ਜ਼ਬਤ ਕਰਾਤੀ ਸੀ। ਸੱਤਾ ਦੇ ਦੌਰਾਨ ਆਮ ਆਦਮੀ ਪਾਰਟੀ ਜ਼ਮਾਨਤ ਅਗਰ ਕਰਾਈ ਸੀ ਤੇ ਰਜੌਰੀ ਗਾਰਡਨ ਦੇ ਲੋਕਾਂ ਨੇ ਕਰਾਈ ਸੀ। ਮੈਨੂੰ ਉਮੀਦ ਆ ਕਿ ਐਰਕੀ ਵੀ ਉਸੇ ਤਰਜ਼ ਤੇ ਗੱਲ ਜਾਏਗੀ ਔਰ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਹਾਰ ਹੋਏਗੀ ਔਰ ਰਜੌਰੀ ਗਾਰਡਨ ਦੇ ਲੋਕਾਂ ਦੀ ਜਿੱਤ ਹੋਊਗੀ, ਮੇਰੇ ਪੰਜਾਬੀ ਪਰਿਵਾਰਾਂ ਦੀ ਜਿੱਤ ਹੋਊਗੀ, ਮੇਰੇ ਇੱਥੇ ਰਹਿਣ ਵਾਲੇ ਲੋਕਾਂ ਦੀ ਜਿੱਤ ਹੋਊਗੀ ਔਰ ਜਿਨ੍ਹਾਂ ਨੇ ਗੁੰਡਾਗਰਦੀ ਕਰ ਰੱਖੀ ਉਹਨਾਂ ਦੀ ਹਾਰ ਹੋਊਗੀ।
ਲੇਕਿਨ ਅੱਜ
ਆ ਨਾ, ਪੰਜਾਬ 'ਚ ਇਹੀ ਕੰਮ ਕੀਤੇ ਸੀਗੇ। ਹੁਣ ਦਿੱਲੀ ਲੋਕਾਂ ਨੂੰ ਪਤਾ ਲੱਗ ਗਿਆ ਦਸ ਸਾਲਾਂ ਬਾਅਦ ਸਭ ਝੂਠ ਬੋਲਦਾ, ਫਰਾਡ ਕਰਦਾ ਹੈ, ਵਾਅਦੇ ਕਰਦਾ ਮੈਂ ਗਰੀਬਾਂ ਨੂੰ ਘਰ ਦੂੰਗਾ ਬਣਾ, ਆਪਣਾ ਸੌ ਕਰੋੜ ਦਾ ਮਹਿਲ ਲੈਂਦਾ ਹੈ, ਵਾਅਦੇ ਕਰਦਾ ਮੈਂ ਔਰਤਾਂ ਨੂੰ ਸੁਰੱਖਿਆ ਦਊਂਗਾ, ਦੋ ਦੋ ਸਟੇਟਾਂ ਦੀ ਆਪ ਜ਼ੈਡ ਪਲੱਸ ਲਈ ਫਿਰਦਾ ਹੈ। ਸੋ ਇਸ ਕਰਕੇ ਲੋਕਾਂ ਨੂੰ ਸਭ ਸਭ ਪਤਾ ਹੁਣ।